ਜੰਮੂ ਕਸ਼ਮੀਰ ਦੇ ਰਜੋਰੀ ਜ਼ਿਲ੍ਹੇ ਦੇ ਨੌਸ਼ੇਰਾ ਸੈਕਟਰ ਦੇ ਵਿੱਚ ਬਾਰੂਦੀ ਸੁਰੰਗ ਦੇ ਵਿਸਫੋਟ ਦੇ ਹੋਣ ਦੇ ਚੱਲਦਿਆਂ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਕਸਬਾ ਮਲੋਦ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਰਹਿਣ ਵਾਲੇ ਅਜੇ ਸਿੰਘ 23 ਸਾਲਾਂ ਸ਼ਹੀਦ ਹੋ ਗਏ, ਜਿੱਥੇ ਅਗਨੀਵੀਰ ਨੂੰ ਪਿੰਡ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਡੀਸੀ ਲੁਧਿਆਣਾ ਸੁਰਭੀ ਮਲਿਕ, ਐਸਐਸਪੀ ਖੰਨਾ ਅਮਨੀਤ ਕੌਂਡਲ, ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਸਮੇਤ ਕਈ ਅਧਿਕਾਰੀ ਅਤੇ ਸਿਆਸੀ ਰਾਜਨੇਤਾ ਮੌਜੂਦ ਰਹੇ। ਇਸ ਦੌਰਾਨ ਜਿੱਥੇ ਸ਼ਰਧਾਂਜਲੀ ਭੇਂਟ ਕੀਤੀ ਗਈ ਤਾਂ ਉੱਥੇ ਹੀ ਪਿੰਡ ਦੇ ਲੋਕਾਂ ਤੋਂ ਇਲਾਵਾ ਆਲੇ ਦੁਆਲੇ ਦੇ ਆਏ ਪਿੰਡਾਂ ਦੇ ਲੋਕਾਂ ਨੇ ਵੀ ਪਰਿਵਾਰ ਦੇ ਨਾਲ ਸ਼ੋਕ ਜਤਾਇਆ। ਇੱਥੇ ਵੀ ਦੱਸ ਦਈਏ ਕਿ 6 ਭੈਣਾਂ ਦਾ ਇਕਲੌਤਾ ਭਰਾ ਸੀ ਅਜੇ ਸਿੰਘ, ਜਿਸ ਨੂੰ ਲੈ ਕੇ ਸਥਾਨਕ ਲੋਕਾਂ ਨੇ ਕਿਹਾ ਕਿ ਇਹ ਕਾਫੀ ਗਰੀਬ ਪਰਿਵਾਰ ਤੋਂ ਹੈ ਤੇ ਸਰਕਾਰ ਨੂੰ ਵੀ ਇਸ ਦੀ ਬਾਂਹ ਫੜਨ ਦੀ ਜ਼ਰੂਰਤ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਆਪਣੇ ਜਿਹੜੇ ਇਲਾਕੇ ਦਾ ਇੱਕ ਅਜੇ ਵੀ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਿਆ।
ਜੀ, ਜਿਹੜੇ ਅਜੇ ਕੁਮਾਰ ਅਗਨੀਵੀਰ ਚ ਸੀਗੇ ਸਾਡੇ ਖੰਨੇ ਦੇ ਰਾਮਗੜ੍ਹ ਸਰਦਾਰਾਂ ਦੇ, ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ। ਇਸ ਦੇ ਨਾਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ। ਬਹੁਤ ਹੀ 23 ਸਾਲ ਦਾ ਲੜਕਾ ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ 2022 'ਚ ਹੀ ਔਰ ਬੜੀ ਹੀ ਹੰਬਲ ਬੈਕਗਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ। It is a ਬਹੁਤ ਹੀ ਦੁੱਖ ਦੀ ਘੜੀ ਹੈ, ਬਟ ਇਸ ਦੇ ਨਾਲ ਹੀ ਸਾਡੇ ਖੰਨਾ ਜ਼ਿਲ੍ਹਾ ਦਾ ਸੀਗਾ ਉਹ ਜਿਹੜਾ ਸ਼ਹੀਦ ਹੈ, ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ। ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਇੰਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਲੋੜ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਫੈਮਿਲੀ ਨਾਲ ਖੜ੍ਹੇ ਹਾਂ।
ਜਿਸ ਤਰ੍ਹਾਂ ਤੁਹਾਡੇ ਡਿਸਟ੍ਰਿਕਟ ਦਾ ਪਿੰਡ ਹੈ ਜੀ ਇਹ, ਤੇ ਪਰਿਵਾਰ ਨੂੰ ਇੱਦਾਂ ਲੱਗ ਰਿਹਾ ਕਿ ਸਾਡਾ ਜਿਹੜਾ ਨੌਜਵਾਨ ਪੁੱਤ ਚਲੇ ਗਿਆ, ਕਿ ਇਨ ਫਿਊਚਰ ਜਿਹੜੇ ਆ ਉਹ ਮਾਤਾ ਪਿਤਾ ਦੇ ਬਜ਼ੁਰਗ ਨੇ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਆਪਰੇਸ਼ਨ ਇਨ ਫਿਊਚਰ ਹੋਊਗੀ ਪਰਿਵਾਰ ਨੂੰ?
ਸਾਡੀ ਕੱਲ੍ਹ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈ ਅਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ। ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ, ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ, ਮੈਨੂੰ ਵੀ ਔਰ ਡੀਸੀ ਮੈਡਮ ਨੂੰ ਵੀ, ਕਿ ਅਸੀਂ ਫੁੱਲ ਉਹਨਾਂ ਦੇ ਨਾਲ ਖੜ੍ਹੇ ਹਾਂ। ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ, ਅਸੀਂ ਦੇਵਾਂਗੇ। Thank you.
ਇਸ ਮਹਾਨ ਸ਼ਹੀਦ ਆਤਮਾ ਨੂੰ ਨਮਨ ਕਰਨ ਤੇ ਸ਼ਰਧਾਂਜਲੀ ਦੇਣ ਆਏ ਹੈਗੇ ਆ, ਜੋ ਦੇਸ਼ ਦੀ ਰਾਖੀ ਦੇ ਵਿੱਚ ਸ਼ਹੀਦ ਹੋ ਗਏ ਨੇ। ਤੇ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਤੇ ਆਪਣੀ ਤਰਫੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਹਾਂ, ਨਮਨ ਕਰਦੇ ਹਾਂ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜ੍ਹੇ ਹੋਣ ਦੀ ਇੱਕ ਸ਼ਪਥ ਵੀ ਲੈਂਦੇ ਹਾਂ।
ਕੋਈ ਸੀਐਮ ਹਾਊਸ ਤੋਂ ਕੋਈ ਪਰਿਵਾਰ ਦੇ ਲਈ ਜਾਂ ਕੰਪਨਸੇਸ਼ਨ ਲਈ ਕੋਈ ਮੈਸੇਜ ਜਾਂ ਐਜ਼ ਪਰ ਗਵਰਨਮੈਂਟ ਪਾਲਿਸੀ ਕੀ ਕੀਤਾ ਜਾਵੇਗਾ ਜੀ?
ਜੀ ਬਿਲਕੁਲ। ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੋ ਬਣਦੀ ਮਾਨ ਸਨਮਾਨ, ਮਦਦ ਸ਼ਹੀਦ ਪਰਿਵਾਰ ਨੂੰ ਦਿੰਦੇ ਆਏ ਹਾਂ ਸਰਕਾਰ ਦੇ ਵੱਲੋਂ, ਉਹ ਸਾਰਾ ਦਿੱਤਾ ਜਾਵੇਗਾ ਜੀ।
ਜਿਸ ਤਰ੍ਹਾਂ ਮੈਮ, ਇਹ ਪਰਿਵਾਰ ਦੀ ਇੱਕ ਮੰਗ ਹੈ ਕਿ ਹੁਣ ਉਹਨਾਂ ਦਾ ਕੋਈ ਬੇਟਾ ਨਹੀਂ ਹੈ ਤੇ ਬਜ਼ੁਰਗ ਮਾਂ-ਬਾਪ ਨੇ, ਇਹਦੀ ਇੱਕ ਬੇਟੀ ਬੀਏ ਕਰ ਰਹੀ ਹੈ, ਉਹਨਾਂ ਨੂੰ ਨੌਕਰੀ ਦੀ ਮੰਗ ਕੀਤੀ ਜਾ ਰਹੀ ਹੈ।
ਪਰਿਵਾਰ ਦੇ ਹੁਣ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜੀਆਂ ਨੇ। ਪਰਿਵਾਰ ਦੀ ਹਰ ਪੱਖੋਂ ਅਸੀਂ ਮਦਦ ਕਰਾਂਗੇ, ਉਹਨਾਂ ਦੀ ਪੜ੍ਹਾਈ ਲਿਖਾਈ ਹਰ ਚੀਜ਼ ਦੀ ਅਸੀਂ ਮਦਦ ਕਰਾਂਗੇ।
ਹੁਣ ਸੀਐਮ ਸਾਹਿਬ ਦੇ ਆਉਣ ਦਾ ਕੋਈ ਦਿਨ ਜਾਂ ਟਾਈਮ ਨਿਸ਼ਚਿਤ ਹੋਇਆ ਜੀ ਕੋਈ ਫਿਲਹਾਲ?
ਅਸੀਂ ਤੁਹਾਨੂੰ ਦੱਸਦੇ ਹੈਗੇ ਆ, ਹੋਇਆ ਹੈ, ਆਉਣਗੇ ਜ਼ਰੂਰ ਤੇ ਉਹ ਅਸੀਂ ਜਿਵੇਂ ਹੀ ਸਾਨੂੰ ਟਾਈਮ ਕਨਫਰਮ ਹੁੰਦਾ, ਅਸੀਂ ਦੱਸ।
ਮੇਰੇ ਜੀ ਕੁਪਵਾੜੇ ਦੇ ਵਿੱਚ ਜੰਮੂ 'ਚ।
ਕਿਵੇਂ ਹੋਇਆ ਸੀ ਹਾਦਸਾ ਉਸ ਸਮੇਂ ਜੀ?
ਸਾਹਮਣੋ ਸਾਹਮਣੇ ਟੱਕਰ ਹੋ ਗਈ ਤੀ ਉਗਰਵਾਦੀਆਂ ਨਾਲ।
ਤੇ ਉਸ ਤੋਂ ਬਾਅਦ ਜਿਹੜੇ ਆ ਤਾਂ ਹੁਣ ਅਗਨੀਵੀਰ ਦੀ ਭਰਤੀ ਹੈ ਜੀ, ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਹੂਲਤਾਂ ਕਹਿ ਲਓ ਮਿਲਦੀਆਂ ਸੀ ਤੇ ਹੁਣ ਨੌਜਵਾਨਾਂ ਦਾ ਕਰੇਜ਼ ਵੀ ਘਟਿਆ।
ਅਤੇ ਜੀ। ਜੀ।
ਕਿ ਸਮੇਂ ਦੇ ਹਿਸਾਬ ਨਾਲ ਜਿਹੜਾ ਬਦਲਾਅ ਆਇਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਵਧੀਆ ਨਹੀਂ ਲੱਗਿਆ ਜੀ। ਮੈਂ ਇਸ ਬਦਲਾਅ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ, ਕਿਉਂਕਿ ਜੇ ਚਲੋ ਠੀਕ ਹੈ, ਮੈਂ ਇਹ ਕਹਿੰਦਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ, ਜਿਵੇਂ ਸਮਝ ਲਓ ਪਹਿਲਾਂ ਸਿਪਾਹੀਆਂ ਨੂੰ ਮਿਲਦੀ ਹੈ, ਸਾਡਿਆਂ ਨੂੰ ਫੌਜੀਆਂ ਨੂੰ, ਉਵੇਂ ਹੀ ਮਿਲਣੀਆਂ ਚਾਹੀਦੀਆਂ। ਠੀਕ ਹੈ, ਪਰ ਇਹ 4 ਸਾਲ ਲਾ ਕੇ ਬੱਚਾ ਕੀ ਕਰੂਗਾ? ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ, ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਜੇ ਇਹਨਾਂ ਨੇ 4 ਸਾਲ ਵੀ ਰੱਖਣਾ ਸੀ, ਫਿਰ ਉਹਨੂੰ ਘੱਟੋ ਘੱਟ ਪੈਨਸ਼ਨ ਤਾਂ ਹੋਣੀ ਚਾਹੀਦੀ ਹੈ। ਉਹ ਕਿੱਥੇ ਧੱਕੇ ਖਾਊਗਾ? ਠੀਕ ਹੈ ਨਾ।
ਸ਼ਹਾਦਤਾਂ ਨੂੰ ਕਿਸ ਤਰ੍ਹਾਂ ਦੇਖਦੇ ਨੌਜਵਾਨਾਂ? ਤੁਹਾਡੇ ਬੇਟੇ ਨੇ ਵੀ ਸ਼ਹਾਦਤ ਦਿੱਤੀ, ਅੱਜ ਇੱਕ ਹੋਰ ਇਲਾਕੇ ਦਾ, ਇਹ ਵੀ ਸਾਰੇ ਦੇਸ਼ ਦਾ ਬੇਟਾ।
ਹਾਂਜੀ, ਇਹ ਰਾਮਗੜ੍ਹ ਦਾ ਸਾਡੇ ਕੋਲ ਹੀ ਬੱਚਾ ਜੀ, ਇਹ ਬੜਾ ਮੁੰਡਾ ਸਾਊ ਸੀ, ਬੜਾ ਹੋਣਹਾਰ ਸੀ ਬੱਚਾ। ਅਤੇ ਠੀਕ ਹੈ ਜੀ, ਦੁੱਖ ਤਾਂ ਬਹੁਤ ਜ਼ਿਆਦਾ ਹੈ, ਪਰ ਸਾਨੂੰ ਫਖਰ ਵੀ ਹੈ ਇਹਨਾਂ ਦਾ ਬੱਚਿਆਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ। ਅਤੇ ਪਰ ਇਹੀ ਕਹਿੰਦੇ ਹਾਂ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ, ਵੀ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਸ਼ਹਾਦਤ ਨੂੰ ਲੈ ਕੇ ਤੁਹਾਡੇ ਬੇਟੇ ਸ਼ਹਾਦਤ ਹੋਏ ਸੀ, ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਸਮੇਂ?
ਸਾਨੂੰ ਸਹੂਲਤਾਂ ਮਿਲੀਆਂ ਤੀਆਂ, ਸਮਝ ਲਓ ਉਸ ਟਾਈਮ 60 ਕੁ ਲੱਖ ਰੁਪਈਆ ਮਿਲਿਆ।
ਯਾਦਗਾਰ ਦੇ ਤੌਰ 'ਤੇ ਕੀ ਕੀ ਬਣਿਆ ਹੋਇਆ?
ਜ਼ਿਆਦਾ ਤੌਰ 'ਤੇ ਮਿਲਿਆ ਸੀ ਮੇਰਾ ਮੁੰਡਾ ਇੱਕ, ਸਮਝ ਲਓ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ, ਇੱਕ ਪੁੱਤ ਲੱਗ ਗਿਆ ਸੀ। ਅਤੇ ਬਾਕੀ ਕਿਹਾ ਤੀ ਗੈਸ ਏਜੰਸੀ ਵੀ, ਕੁਛ ਨਹੀਂ ਗੈਸ ਏਜੰਸੀ ਦਿੱਤੀ, ਨਾ ਕੋਈ ਪਲਾਟ ਦਿੱਤਾ, ਕੁਛ ਨਹੀਂ। ਅਜੇ ਚੱਕਰ ਫਿਰੀ ਜਾਂਦਾ ਮੈਂ, ਬਿਲਕੁਲ ਨਹੀਂ ਦਿੱਤਾ ਉਹਨਾਂ ਨੇ। ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਿੱਖਿਆ ਬੋਰਡ ਦੇ ਵਿੱਚ।
ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ,
ਨਹੀਂ, ਉਹ ਪੂਰਾ ਨਹੀਂ ਉਤਰਦੀ, ਸ਼ਹੀਦ ਪਰਿਵਾਰ ਦੇ ਬਰਾਬਰ ਨਹੀਂ ਖੜ੍ਹਦੀ। ਇੱਕ ਸਿਰਫ ਇੰਨਾ ਕੁ ਹੈ, ਜਦੋਂ ਠੀਕ ਹੈ ਵੀ ਸ਼ਹੀਦ ਹੋ ਗਿਆ, ਉਹ ਮਹੀਨਾ ਕੁ ਪੁੱਛ ਗਿੱਛ ਹੈਗੀ ਆ, ਉਦੋਂ ਬਾਅਦ ਸਾਨੂੰ ਪੁੱਛਣਾ ਵੀ ਨਹੀਂ ਉਹਨਾਂ ਨੇ।
ਇਸ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਵੇਂ ਆਮ ਸਿਪਾਹੀਆਂ ਦੇ ਲਈ ਹੁੰਦੀ ਹੈ, ਸਾਰੀ ਮੰਗ ਹੋਣੀ ਚਾਹੀਦੀ ਹੈ। ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾਂ ਕਰ ਜਾਂਦੇ ਹੋ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ ਹਾਂ ਹਾਂ, ਉਹ ਮੰਗਾਂ 'ਤੇ ਪੂਰੇ ਉਤਰਨਾ ਚਾਹੀਦਾ। ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਦੇਸ਼ ਲਈ, ਅਸੀਂ ਕਹਿੰਦੇ ਹਾਂ ਠੀਕ ਆ, ਬਹੁਤ ਸਾਨੂੰ ਖੁਸ਼ੀ ਹੈ, ਪਰ ਉਹ ਵਾਅਦਿਆਂ 'ਤੇ ਪੂਰੇ ਉਤਰਦੇ।